ਆਓ ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸਤਿਗੁਰਾਂ ਦੀ ਪਾਵਨ ਨਿੱਘੀ ਗੋਦ ਦੇ ਵਿੱਚ, ਸੰਧਿਆ ਦੇ ਦੀਵਾਨਾਂ ਦੇ ਵਿੱਚ, ਸਤਿਗੁਰਾਂ ਦੇ ਪਾਵਨ ਪਵਿੱਤਰ kirtan ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਓ ਸਤਿਗੁਰ ਦੀ ਅਕਾਲੀ ਬਾਣੀ, ਸਤਿਗੁਰ ਦੀ ਆਕਾਸ਼ੀ ਬਾਣੀ, ਤੁਰਕੀ ਬਾਣੀ ਦੇ ਨਾਲ ਸੁਰਤ ਨੂੰ ਟਿਕਾਈਏ, ਰਸਨਾ ਨੂੰ ਪਵਿੱਤਰ ਕਰੀਏ। ਇੱਕ ਮਨ ਇੱਕ ਚਿੱਤ ਇਕਾਗਰ ਹੋ ਕੇ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ।
ਇਹ ਪਾਵਨ ਸ਼ਬਦ ਜੋ kirtan ਰੂਪ ਦੇ ਵਿੱਚ ਆਪਾਂ ਸਰਵਣ ਕਰ ਰਹੇ ਹਾਂ, ਦੇਵ ਗੰਧਾਰੀ ਪੰਜਵਾਂ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਇਹ shabad ਰਾਗ ਦੇਵ ਗੰਧਾਰੀ ਦੇ ਵਿੱਚ ਉਚਾਰਨ ਕਰਦੇ ਨੇ। ਸ਼ਬਦ ਦਾ ਮੁਖੜਾ ਏ, ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਅਤ ਸੁੰਦਰ ਮਨਮੋਹਨ ਪਿਆਰੇ, ਸਭ ਹੂੰ ਮਦ ਨਿਰਾਰੇ ਰਹਾਓ।
ਨਿਰਾਰੇ।
ਇੱਥੇ ਵਿਸ਼ਰਾਮ ਦੇ ਕੇ ਫਿਰ ਅੱਗੇ ਫਰਾਉਂਦੇ ਨੇ, ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨਪ੍ਰੀਤ ਚਰਨ ਬ੍ਰਹਮ ਮਹੇਸ਼ ਸਿੱਧ ਮਨ ਇੰਦਰਾ ਮੋਹਿ ਠਾਕੁਰ ਹੀ ਦਰਸਾਰੇ।
ਕਮਲਾਰੇ। ਦਰਸਾਰੇ।
ਪਾਤਸ਼ਾਹ ਕਹਿੰਦੇ, ਪਿਆਰਿਆ, ਤੇਰੀ ਸਿਫਤ ਸਲਾਹ ਦੇ ਬਚਨ ਨਾ, ਜਿਹੜੀ ਗੁਰੂ ਦੀ ਸਿਫਤ ਸਲਾਹ ਏ, ਬ੍ਰਹਿਮੰਡ ਦੇ ਵਿੱਚ ਵਸਣ ਵਾਲੇ, ਸ੍ਰਿਸ਼ਟੀ ਦੇ ਵਿੱਚ ਵਸਣ ਵਾਲੇ ਅਕਾਲ ਪੁਰਖ ਦੀ ਜਿਹੜੀ ਸਿਫਤ ਸਲਾਹ ਹੈ ਨਾ, ਆਤਮਿਕ ਜੀਵਨ ਦੇਣ ਵਾਲੀ ਇਹ ਐਸੀ ਸਿਫਤ ਸਲਾਹ ਏ ਗੁਰੂ ਦੀ। ਗੱਜ ਕੇ ਆਖੋ ਸਤਨਾਮ ਫਿਰ ਕਹਿੰਦੇ ਨੇ, ਅਤ ਸੁੰਦਰ ਮਨਮੋਹਨ ਪਿਆਰੇ, ਸਭ ਹੂੰ ਮਦ ਨਿਰਾਰੇ।
ਵਾਹਿਗੁਰੂ। ਨਿਰਾਰੇ।
ਮਨਮੋਹਨ ਕਿਹਾ ਜਾਂਦਾ ਜਿਹੜਾ ਮਨ ਨੂੰ ਮੋਹ ਲੈਂਦਾ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਨਿਰਾਰੇ ਕਿਹਾ ਜਾਂਦਾ ਜਿਹੜਾ ਬਿਲਕੁਲ ਵੱਖਰਾ ਹੋਵੇ, ਜਿਹਦੇ ਨਾਲ ਕੋਈ ਮੇਲ ਨਾ ਖਾਂਦਾ ਹੋਵੇ, ਬਿਲਕੁਲ ਵੱਖਰਾ, ਨਿਰਾਰਾ। ਐ ਦੀਨ ਦੁਨੀਆ ਦੇ ਮਾਲਕ ਪਾਤਸ਼ਾਹ, ਤੂੰ ਬੇਅੰਤ ਸੁੰਦਰ ਹੈ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਹ ਕਿਨ ਕੋਕਿਲਾ ਤਰਲਾ ਜਵਾਨੀ, ਤੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ, ਤੂੰ ਬਿਲਕੁਲ ਵੱਖਰਾ ਏ।
ਮਧੁਰਾ।
ਚਤਰ ਚੱਕਰ ਵਕਤੀ, ਚਤਰ ਚੱਕਰ ਭੁਗਤੀ।
ਭੁਗਤੇ।
ਬੇਅੰਤ ਸੁੰਦਰ ਤੇ ਪਿਆਰੇ, ਤੂੰ ਮਨਾਂ ਨੂੰ ਮੋਹ ਲੈਣ ਵਾਲਾ ਏ। ਅਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਆਧਾਰਾ ਰਾਮ।
ਸਤਿਗੁਰ ਜੀ, ਤੁਸੀਂ ਬੜੇ ਮਿੱਠ ਬੋਲੜੇ ਹੋ ਤੇ ਤੁਸੀਂ ਪਿਆਰੇ ਮਨ ਨੂੰ ਮੋਹਣ ਵਾਲੇ ਹੋ। ਸਾਰੇ ਜੀਵਾਂ ਵਿੱਚ ਅਤੇ ਸਭ ਤੋਂ ਵੱਖਰੇ ਰਹਿਣ ਵਾਲੇ ਤੁਸੀਂ ਪ੍ਰਭੂ ਹੋ। ਗੱਜ ਕੇ ਆਖੋ ਸਤਨਾਮ ਜੀ।
ਵਾਹਿਗੁਰੂ।
ਫਿਰ ਅੱਗੇ ਫਰਮਾਉਂਦੇ ਨੇ, ਰਹਾਉ ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨਪ੍ਰੀਤ ਚਰਨ
ਕਮਲਾਰੇ।
ਪਿਆਰੇ ਅਕਾਲ ਪੁਰਖ ਜੀ, ਮੈਂ ਸਿਰਫ ਇਹ ਮੰਗਦਾ, ਨਾ ਮੈਂ ਤੁਹਾਥੋਂ ਰਾਜ ਮੰਗਦਾ, ਨਾ ਮੈਂ ਤੁਹਾਥੋਂ ਮੁਕਤੀ ਮੰਗਦਾ, ਬਸ ਤੁਸੀਂ ਮਿਹਰ ਕਰੋ, ਆਪਣੇ ਸੋਹਣੇ ਚਰਨ ਕਮਲਾਂ ਦਾ ਪਿਆਰ ਦੇ ਦੇਵੋ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਦੁਬਾਰਾ ਫਿਰ ਪੰਕਤੀ ਸਰਵਣ ਕਰੋ। ਰਾਜ ਨਾ ਮੁਕਤ ਨਾ ਮਨਪ੍ਰੀਤ ਚਰਨ
ਚਾਹੂੰ ਚਾਹੂੰ ਕਮਲਾਰੇ।
ਕੁਝ ਵੀ ਨਹੀਂ ਚਾਹੀਦਾ ਪਾਤਸ਼ਾਹ, ਸਿਰਫ ਤੇਰੇ ਚਰਨਾਂ ਦੀ, ਤੇਰੇ ਚਰਨ ਕਮਲਾਂ ਦੀ ਪ੍ਰੀਤ ਚਾਹੀਦੀ ਹੈ। ਤੇਰੇ ਦਰ ਤੇ ਸਤਿਗੁਰ ਪਾਤਸ਼ਾਹ ਜੀ ਨਿੱਘੀ ਗੋਦ ਵਿੱਚ ਬੈਠਣ ਦਾ ਬਲ ਆ ਜਾਵੇ ਤੇ ਤੇਰੇ ਚਰਨਾਂ ਦਾ ਹਮੇਸ਼ਾ ਪਿਆਰ ਬਣਿਆ ਰਹੇਗਾ। ਜੀ ਕੇ ਆਖੋ ਸਤਨਾਮ।
ਵਾਹਿਗੁਰੂ।
ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸ਼ਰਨ ਤੁਹਾਰੀ ਅਪੇਖੋ ਸਦਾ
ਹੋਏ ਰਹਾ ਹਜੂਰ।
ਇਸੇ ਤੁਕ ਦੇ ਵਿੱਚ ਅੱਗੇ ਫਰਮਾਉਂਦੇ ਨੇ, ਬ੍ਰਹਮ ਮਹੇਸ਼ ਸਿੱਧ ਮਨ ਇੰਦਰਾ ਮੋਹਿ ਠਾਕੁਰ ਹੀ ਮਹੇਸ਼ ਕਿਹਾ ਜਾਂਦਾ ਸ਼ਿਵ ਨੂੰ, ਸਿੱਧ ਕਿਹਾ ਜਾਂਦਾ ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਜਿਹੜੇ ਬਿਲਕੁਲ ਸਾਧ ਕੇ ਜੋਗੀ ਬਣਦੇ ਆ।
ਦਰਸਾਰੇ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਨ੍ਹਾਂ ਨੂੰ ਕਰਾਮਾਤੀ ਜੋਗੀ ਕਿਹਾ ਜਾਂਦਾ। ਪਾਤਸ਼ਾਹ ਜੀ, ਲੋਕ ਬ੍ਰਹਮਾ, ਸ਼ਿਵ, ਕਰਾਮਾਤੀ ਜੋਗੀ, ਰਿਸ਼ੀ, ਮੁਨੀ, ਇੰਦਰ, ਲੋਕ ਇਹਨਾਂ ਦਾ ਦਰਸ਼ਨ ਚਾਹੁੰਦੇ ਨੇ, ਪਰ ਪਾਤਸ਼ਾਹ ਜੀ ਮੈਨੂੰ ਇਹਨਾਂ ਤੋਂ ਵੀ ਉੱਚੇ ਅਕਾਲ ਪੁਰਖ ਦੇ ਦਰਸ਼ਨ ਚਾਹੀਦੇ ਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਹੜੇ ਤੈਨੂੰ ਆਪ ਸਿਮਰਦੇ ਨੇ ਉਹਨਾਂ ਦੇ ਦਰਸ਼ਨ ਕੀ ਕਰਨੇ ਪਾਤਸ਼ਾਹ, ਤੁਹਾਡੇ ਸਾਖਸ਼ਾਤ ਦਰਸ਼ਨ ਚਾਹੀਦੇ ਨੇ ਮੈਨੂੰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਫਿਰ ਅੱਗੇ ਪਾਤਸ਼ਾਹ ਕਹਿੰਦੇ, ਦੀਨ ਦੁਆਰੇ ਆਇਓ ਠਾਕੁਰ ਸ਼ਰਨ ਪਰਿਓ ਸੰਤ ਹੇ ਠਾਕੁਰ ਜੀ, ਮੈਂ ਬੜਾ ਗਰੀਬ ਤੇਰੇ ਦਰ ਤੇ ਆਇਆ ਹਾਂ, ਮੈਂ ਹਾਰ ਕੇ ਤੇਰੇ ਸੰਤਾਂ ਦੀ ਸ਼ਰਨ ਦੇ ਵਿੱਚ ਆ ਪਿਆ।
ਜੀਵਾਂਗ ਹੋਏ ਪ੍ਰਭ ਮੇਰਾ। ਹਾਰੇ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੰਗਤ ਵਿੱਚ ਆਉਣਾ ਵੀ ਸਤਿਗੁਰ ਦੀ ਸ਼ਰਨ ਹੈ, ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸਤਿਗੁਰ ਦੀ ਸਿਫਤ ਸਲਾਹ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫਿਰ ਅੰਤਲੀ ਪੰਕਤੀ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ, ਕਹੋ ਨਾਨਕ ਪ੍ਰਭ ਮਿਲੇ ਮਨੋਹਰ ਮਨ ਸ਼ੀਤਲ ਮਨੋਹਰ ਹੁੰਦਾ ਜਿਹੜਾ ਮਨ ਨੂੰ ਮੋਹ ਕੇ ਆਪਣੇ ਪਿਆਰ ਦੇ ਨਾਲ ਲਬਾ ਲਬ ਆਬਸ਼ਾਰ ਕਰਦੀ, ਬਿਗਸਾਰੇ ਹੁੰਦਾ ਖਿੜ ਪੈਣਾ ਕਿਸੇ ਨੂੰ ਦੇਖ ਕੇ।
ਬਿਗਸਾਰੇ।
ਗੱਜ ਕੇ ਆਖੋ ਸਤਨਾਮ। ਧੰਨ ਗੁਰੂ ਨਾਨਕ ਦੇਵ ਜੀ, ਜਿਹੜੇ ਮਨੁੱਖ ਨੂੰ ਮਨ ਮੋਹਣ ਵਾਲੇ ਪ੍ਰਭੂ ਦੀ ਦਾਤ ਮਿਲ ਜਾਵੇ, ਉਹਦੇ ਦਰਸ਼ਨ ਮਿਲ ਜਾਣ, ਉਸ ਦਾ ਮਨ ਸ਼ਾਂਤ ਹੋ ਜਾਂਦਾ ਤੇ ਉਹਦੀ ਆਤਮਿਕ ਰੂਹ ਖਿੜ ਜਾਂਦੀ ਹੈ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਪਾਵਨ ਸ਼ਬਦ ਵਿੱਚ ਸਤਿਗੁਰ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗਰੀਬ ਨਵਾਜ ਪਾਤਸ਼ਾਹ ਦੱਸਦੇ ਹਨ ਵੀ ਸਾਹਿਬ ਦੇ ਚਰਨਾਂ ਦੇ ਵਿੱਚ ਕਿਤਨਾ ਪ੍ਰੇਮ, ਸਾਹਿਬ ਦੇ ਚਰਨਾਂ ਦੇ ਵਿੱਚ ਕਿੰਨਾ ਖੇੜਾ, ਸਾਹਿਬ ਦੇ ਚਰਨਾਂ ਦੇ ਵਿੱਚ ਕਿੰਨਾ ਪਿਆਰ ਮਿਲਦਾ ਹੈ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਆਓ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ।